ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। Punjabi Music ਇੰਡਸਟਰੀ ਦੇ ਨਾਲ ਜੁੜਿਆ ਹੋਇਆ ਹਰ ਇੱਕ ਬੰਦਾ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਕਲਾਕਾਰਾਂ ਨੂੰ ਲੈ ਕੇ ਕਿੰਨਾ ਜ਼ਿਆਦਾ ਕਰੇਜ਼ ਹੈ ਉਹਨਾਂ ਦੇ ਫੈਨਾਂ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਉਹ ਟੌਪ ਚਾਰ ਸਿੰਗਰਾਂ ਦੇ ਬਾਰੇ ਜਿਨ੍ਹਾਂ ਨੇ ਆਪਣੇ ਲਾਈਵ ਸ਼ੋਜ਼ ਦੇ ਦੌਰਾਨ ਸਭ ਤੋਂ ਜ਼ਿਆਦਾ ਕਰਾਊਡ ਜਾਂ ਭੀੜ ਇਕੱਠੀ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਤੇ ਦੋਸਤੋ, ਆਓ ਵਧਦੇ ਹਾਂ ਬਿਨਾਂ ਦੇਰ ਕੀਤੇ ਆਪਣੀ ਵੀਡੀਓ ਦੇ ਵੱਲ। ਤੇ ਦੋਸਤੋ, ਇੱਕ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਬਿਨਾਂ ਤੇ ਵੀਡੀਓ ਦੇ ਅਖੀਰ ਦੇ ਵਿੱਚ ਦੋਸਤੋ ਕੁਝ ਅਜਿਹੀ ਜਾਣਕਾਰੀ ਹੈ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਤੇ ਆਓ ਦੋਸਤੋ, ਦੇਖਦੇ ਹਾਂ ਆਪਣੇ ਟੌਪ ਚਾਰ ਦੇ ਵਿੱਚ ਚੌਥੇ ਨੰਬਰ ਤੇ ਕਿਹੜਾ ਕਲਾਕਾਰ ਆਉਂਦਾ ਹੈ। ਤੇ ਦੋਸਤੋ, ਚੌਥੇ ਨੰਬਰ ਤੇ ਨਾਮ ਆਉਂਦਾ ਹੈ ਕਰਨ ਔਜਲੇ ਦਾ। ਕਰਨ ਔਜਲੇ ਨੇ ਆਪਣੇ ਗਾਇਕੀ ਅਤੇ ਗੀਤਕਾਰੀ ਦੇ ਨਾਲ ਫੈਨ ਫੋਲੋਇੰਗ ਇਕੱਠੀ ਕੀਤੀ ਹੈ। Karan Aujla Punjabi music ਇੰਡਸਟਰੀ ਤੋਂ ਲੈ ਕੇ ਬਾਲੀਵੁੱਡ ਤੱਕ ਬਹੁਤ ਸਾਰੇ ਗੀਤ ਗਾ ਚੁੱਕੇ ਹਨ, ਜਿਸ ਦੇ ਨਾਲ Karan Aujla ਨੇ ਆਪਣੀ ਬਹੁਤ ਵੱਡੀ ਫੈਨ ਫੋਲੋਇੰਗ ਇਕੱਠੀ ਕੀਤੀ ਹੈ। ਦੋਸਤੋ, ਤੇ ਆਪਾਂ ਗੱਲ ਕਰਾਂਗੇ Karan Aujla ਦੇ ਲਾਈਵ ਸ਼ੋਅ ਦੇ ਵਿੱਚ ਇਕੱਠੀ ਹੋਈ ਕਰਾਊਡ ਦੇ ਬਾਰੇ। Karan Aujla ਨੇ ਕੀਤਾ ਸੀ ਇੱਕ ਲਾਈਵ ਸ਼ੋਅ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਜਿਸ ਦੇ ਵਿੱਚ ਲਗਭਗ
ਕੀ ਹਾਲ ਚਾਲ ਹੈ ਬਾਈ ਸਾਰਿਆਂ ਦਾ? ਠੀਕ ਹੋ? ਕਿਆ ਬਾਤ ਹੈ।
Karan Aujla ਨੂੰ ਸੁਣਨ ਵਾਲੇ ਪਹੁੰਚੇ ਸਨ ਇੱਕ ਲੱਖ ਅੱਸੀ ਹਜ਼ਾਰ ਦੇ ਕਰੀਬ, ਜੋ ਕਿ ਅੱਜ ਤੱਕ Karan Aujla ਦਾ ਸਭ ਤੋਂ ਵੱਧ ਭੀੜ ਵਾਲਾ ਲਾਈਵ ਸ਼ੋਅ ਰਿਹਾ ਹੈ ਦੋਸਤੋ। ਤੇ ਕਿਹਾ ਜਾਂਦਾ ਹੈ ਕਿ ਇਸ ਲਾਈਵ ਸ਼ੋਅ ਦੇ ਵਿੱਚ ਜਿੱਥੇ ਤੱਕ ਵੀ ਕਰਨ ਔਜਲੇ ਦੀ ਆਵਾਜ਼ ਪਹੁੰਚ ਰਹੀ ਸੀ, ਉੱਥੇ ਤੱਕ ਲੋਕ ਖੜੇ ਦਿਖਾਈ ਦੇ ਰਹੇ ਸਨ। ਤੇ ਦੋਸਤੋ, ਇਸੇ ਹੀ ਲਾਈਵ ਸ਼ੋਅ ਦੇ ਕਾਰਨ Karan Aujla ਨੂੰ ਮਿਲੀ ਹੈ ਟੌਪ ਚਾਰ ਦੇ ਵਿੱਚ ਚੌਥੇ ਨੰਬਰ ਦੇ ਉੱਤੇ ਜਗ੍ਹਾ। ਤੇ ਦੋਸਤੋ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਤੁਹਾਨੂੰ ਅਖੀਰ ਤੱਕ ਸਾਫ਼ ਹੋ ਜਾਵੇਗਾ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਭੀੜ ਇਕੱਠੀ ਕਰਨ ਦੇ ਵਿੱਚ ਕਿਹੜਾ ਕਲਾਕਾਰ ਕਾਮਯਾਬ ਰਿਹਾ ਹੈ ਆਪਣੇ ਲਾਈਵ ਸ਼ੋਅ ਦੇ ਦੌਰਾਨ। ਤੇ ਦੋਸਤੋ, ਜਿਸ ਕਲਾਕਾਰ ਦਾ ਨਾਮ ਆਉਂਦਾ ਇਸ ਲਿਸਟ ਵਿੱਚ ਤੀਜੇ ਨੰਬਰ ਤੇ, ਉਸ ਦਾ ਨਾਮ ਸੁਣ ਕੇ ਹੋ ਜਾਵੋਗੇ ਤੁਸੀਂ ਵੀ ਹੈਰਾਨ। ਤੇ ਦੋਸਤੋ, ਟੌਪ ਚਾਰ ਦੇ ਵਿੱਚ ਨਾਮ ਆਉਂਦਾ ਹੈ ਤੀਜੇ ਨੰਬਰ ਦੇ ਉੱਤੇ Diljit Dosanjh. ਤੇ ਫੈਨ ਫੋਲੋਇੰਗ Diljit Dosanjh ਦੀ ਵੀ ਕੋਈ ਘੱਟ ਨਹੀਂ ਹੈ ਦੋਸਤੋ। Diljit Dosanjh ਨੇ ਵੀ ਪੰਜਾਬੀ ਗਾਇਕੀ ਤੋਂ ਲੈ ਕੇ ਪੰਜਾਬੀ ਫਿਲਮਾਂ ਤੇ ਬਾਲੀਵੁੱਡ ਤੱਕ ਬਹੁਤ ਸਾਰੇ ਝੰਡੇ ਗੱਡੇ ਹਨ ਦੋਸਤੋ, ਜਿਸ ਦੇ ਕਾਰਨ Diljit Dosanjh ਦੀ ਵੀ ਫੈਨ ਫੋਲੋਇੰਗ ਬਹੁਤ ਵੱਡੀ ਹੈ। ਤੇ Diljit Dosanjh ਅੱਜ ਤੱਕ ਸਭ ਤੋਂ ਜ਼ਿਆਦਾ ਆਪਣੇ ਲਾਈਵ ਸ਼ੋਅ ਦੇ ਦੌਰਾਨ ਭੀੜ ਇਕੱਠੀ ਕਰਨ ਦੇ ਵਿੱਚ ਕਾਮਯਾਬ ਰਹੇ ਕੈਨੇਡਾ ਦੇ ਵੈਨਕੂਵਰ ਬੀਸੀ ਪਲੇਸ ਦੇ ਵਿੱਚ। ਤੇ ਇਸ ਲਾਈਵ ਸ਼ੋਅ ਨੂੰ ਦੇਖਣ ਦੇ ਲਈ ਲਗਭਗ ਪਹੁੰਚੇ ਸਨ ਪਚਵੰਜਾ ਹਜ਼ਾਰ ਦੇ ਕਰੀਬ ਦਰਸ਼ਕ। ਤੇ ਦੋਸਤੋ, ਹਾਲ ਇੰਨਾ ਜ਼ਿਆਦਾ ਭਰ ਚੁੱਕਾ ਸੀ ਕਿ ਇੱਕ ਹੋਰ ਜ਼ਿਆਦਾ ਬੰਦਾ ਵੀ ਅੰਦਰ ਨਹੀਂ ਸੀ ਜਾ ਸਕਦਾ। ਇੱਥੇ ਤੁਹਾਡੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਪੈਦਾ ਹੁੰਦਾ ਹੋਵੇਗਾ ਦੋਸਤੋ ਕਿ ਕਰਨ ਔਜਲੇ ਨੂੰ ਦੇਖਣ ਦੇ ਲਈ ਪਹੁੰਚੇ ਸਨ ਇੱਕ ਲੱਖ ਅੱਸੀ ਹਜ਼ਾਰ ਦੇ ਕਰੀਬ ਦਰਸ਼ਕ ਤੇ Diljit Dosanjh ਨੂੰ ਦੇਖਣ ਵਾਲੇ ਪਹੁੰਚੇ ਸਨ ਸਿਰਫ ਪਚਵੰਜਾ ਹਜ਼ਾਰ। Karan Aujla ਚੌਥੇ ਨੰਬਰ ਤੇ ਅਤੇ Diljit Dosanjh ਕਿਉਂ ਤੀਜੇ ਨੰਬਰ ਦੇ ਉੱਤੇ ਹੈ? ਕਿਉਂਕਿ ਵੈਨਕੂਵਰ ਇੱਕ ਨਾਨ ਪੰਜਾਬੀ ਸਟੇਟ ਹੈ, ਇੱਥੇ ਪੰਜਾਬੀਆਂ ਦੀ ਮੈਜੋਰਿਟੀ ਨਹੀਂ ਹੈ। ਤੇ Karan Aujla ਨੇ ਜਿੱਥੇ ਸ਼ੋਅ ਕੀਤਾ ਸੀ ਚੰਡੀਗੜ੍ਹ ਦੇ ਵਿੱਚ ਦੋਸਤੋ, ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਤੇ ਉੱਥੋਂ ਪੰਜਾਬ ਕਰੀਬ ਹੈ ਤੇ ਪੰਜਾਬ ਦੇ ਵਿੱਚ ਹੀ ਚੰਡੀਗੜ੍ਹ ਪੈਂਦਾ ਹੈ। ਤੇ ਦੋਸਤੋ, ਪੰਜਾਬ ਪੰਜਾਬੀਆਂ ਦੀ ਮੈਜੋਰਿਟੀ ਸਟੇਟ ਹੈ, ਜਿਸ ਦੇ ਕਾਰਨ Karan Aujla ਨੂੰ ਦੇਖਣ ਦੇ ਲਈ ਉਸਦੇ ਫੈਨ ਭਾਰੀ ਮਾਤਰਾ ਦੇ ਵਿੱਚ ਪਹੁੰਚੇ ਸਨ। ਅਗਰ Diljit Dosanjh ਦਾ ਇਹੀ ਸ਼ੋਅ ਪੰਜਾਬ ਦੇ ਵਿੱਚ ਹੁੰਦਾ ਤੇ ਲਗਭਗ ਪੰਜ ਗੁਣਾ ਹੋਰ ਜ਼ਿਆਦਾ ਦਰਸ਼ਕ ਦੇਖਣ ਦੇ ਲਈ Diljit Dosanjh ਨੂੰ ਪਹੁੰਚਦੇ, ਜਿਸ ਦੇ ਨਾਲ Diljit Dosanjh ਨੂੰ ਦੇਖਣ ਵਾਲਿਆਂ ਦੀ ਮਾਤਰਾ ਆਪਾਂ ਕਹਿ ਸਕਦੇ ਹਾਂ ਕਿ ਪੰਜ ਗੁਣਾ ਦੇ ਹਿਸਾਬ ਦੇ ਨਾਲ ਢਾਈ ਪੌਣੇ ਤਿੰਨ ਲੱਖ ਬਣਦੀ ਹੈ ਦੋਸਤੋ। ਤੇ ਦੋਸਤੋ, ਇੱਥੇ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਈਏ ਕਿ ਜਿਸ ਹਾਲ ਦੇ ਵਿੱਚ ਲਾਈਵ ਸ਼ੋਅ ਹੋਇਆ ਸੀ ਤੇ ਇਸ ਹਾਲ ਨੂੰ Diljit Dosanjh ਨੇ ਸੋਲਡ ਆਊਟ ਕਰਕੇ ਦਿਖਾਇਆ ਸੀ। ਤੇ ਦੋਸਤੋ, ਇਸ ਤੋਂ ਪਹਿਲਾਂ ਕਦੇ ਵੀ ਨਹੀਂ ਹੋਇਆ ਹੈ ਕਿ ਇਸ ਹਾਲ ਨੂੰ ਕਿਸੇ ਨੇ ਸੋਲਡ ਆਊਟ ਕੀਤਾ ਹੋਵੇ, ਕਿਸੇ ਪੰਜਾਬੀ ਕਲਾਕਾਰ ਜਾਂ ਕਿਸੇ ਏਸ਼ੀਆਈ ਕਲਾਕਾਰ ਦੇ ਵੱਲੋਂ। ਤੇ ਦੋਸਤੋ, ਇਹ ਵੀ ਇੱਕ ਕਾਰਨ ਹੈ ਕਿ Diljit Dosanjh ਆਉਂਦਾ ਹੈ ਇਸ ਲਿਸਟ ਦੇ ਵਿੱਚ ਤੀਸਰੇ ਨੰਬਰ ਦੇ ਉੱਤੇ। ਬਾਕੀ ਤੁਸੀਂ ਵੀ ਦੱਸਣਾ ਹੈ ਜ਼ਰੂਰ ਇੱਕ ਕਮੈਂਟ ਕਰਕੇ ਕਿ Karan Aujla ਦੇ ਨਾਲੋਂ ਵੱਧ ਹਨ Diljit Dosanjh ਦੇ ਫੈਨ। ਤੇ ਵੀਡੀਓ ਦੇ ਵਿੱਚ ਅੱਗੇ ਵਧਦੇ ਹੋਏ ਆਪਾਂ ਗੱਲ ਕਰਾਂਗੇ ਪੰਜਾਬ ਦੇ ਉਸ ਮਸ਼ਹੂਰ ਕਲਾਕਾਰ ਦੇ ਬਾਰੇ ਜੋ ਇਸ ਲਿਸਟ ਦੇ ਵਿੱਚ ਆਉਂਦਾ ਹੈ ਦੂਸਰੇ ਨੰਬਰ ਦੇ ਉੱਤੇ, ਜੋ ਕਿ ਅੱਜ ਤੱਕ ਦੇ ਇਤਿਹਾਸ ਵਿੱਚ ਦੂਜੀ ਸਭ ਤੋਂ ਵੱਧ ਭੀੜ ਇਕੱਠੀ ਕਰ ਗਿਆ ਆਪਣੇ ਲਾਈਵ ਸ਼ੋਅ ਦੇ ਦੌਰਾਨ। ਤੇ ਦੋਸਤੋ, ਮੈਂ ਕਰਾਂ ਉਸ ਕਲਾਕਾਰ ਦੇ ਨਾਮ ਦਾ ਖੁਲਾਸਾ ਤੇ ਤੁਸੀਂ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਹੀ ਨਾਲ ਸਾਡੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਦੋਸਤੋ, ਇਸ ਲਿਸਟ ਦੇ ਵਿੱਚ ਦੂਸਰੇ ਨੰਬਰ ਤੇ ਨਾਮ ਆਉਂਦਾ ਹੈ ਪੰਜਾਬੀ ਸੁਪਰਸਟਾਰ ਗਾਇਕ sidhu moosewala ਦਾ ਨਾਮ। ਜੀ ਹਾਂ ਦੋਸਤੋ, sidhu moosewala ਨੇ ਜਦੋਂ ਸੰਨ ਦੋ ਹਜ਼ਾਰ ਵੀਹ ਦਿੜਵਾ ਲਾਈਵ ਸ਼ੋਅ ਕੀਤਾ ਸੀ ਤੇ sidhu moosewala ਨੂੰ ਦੇਖਣ ਦੇ ਲਈ ਲਗਭਗ ਪੌਣੇ ਪੰਜ ਲੱਖ ਦੇ ਕਰੀਬ ਦਰਸ਼ਕ ਪਹੁੰਚੇ ਸਨ, ਜਿਸ ਦੇ ਨਾਲ sidhu moosewala ਨੇ ਇਹਨਾਂ ਸਾਰੇ ਕਲਾਕਾਰਾਂ ਦੇ ਸਾਰੇ ਰਿਕਾਰਡ ਤੋੜ ਕੇ ਰੱਖ ਦਿੱਤੇ ਸਨ। ਤੇ ਦੋਸਤੋ, sidhu moosewala ਦੇ ਫੈਨਸ ਦੇ ਵਿੱਚ sidhu moosewala ਦੇ ਲਈ ਇੰਨਾ ਜ਼ਿਆਦਾ ਕਰੇਜ਼ ਪਾਇਆ ਜਾਂਦਾ ਸੀ ਕਿ sidhu moosewala ਦਾ ਜਦੋਂ ਕੋਈ ਵੀ ਲਾਈਵ ਸ਼ੋਅ ਹੁੰਦਾ ਸੀ ਤੇ ਉਸਦੇ ਚਾਹੁਣ ਵਾਲੇ ਉਸਦੇ ਲਾਈਵ ਸ਼ੋਅ ਦੇਖਣ ਦੇ ਲਈ ਕਿਤੇ ਵੀ ਕਿਸੇ ਵੀ ਜਗ੍ਹਾ ਪਹੁੰਚ ਜਾਂਦੇ ਸਨ ਦੋਸਤੋ। ਤੇ ਜਦੋਂ ਇਹ ਦਿੜਵਾ ਲਾਈਵ ਸ਼ੋਅ ਹੋਇਆ ਸੀ ਤੇ ਜਿੱਥੇ ਤੱਕ ਕੈਮਰੇ ਦੀ ਮਾਰ ਸੀ ਦੋਸਤੋ, ਕੈਮਰਾ ਨਜ਼ਰ ਮਾਰ ਸਕਦਾ ਸੀ ਤੇ ਉੱਥੇ ਤੱਕ ਦਰਸ਼ਕ ਹੀ ਦਰਸ਼ਕ ਨਜ਼ਰ ਆ ਰਹੇ ਸਨ। ਤੇ ਦੋਸਤੋ, sidhu moosewala ਦੇ ਨਾਲ ਜੁੜੀ ਹੋਈ ਇੱਕ ਗੱਲ ਸੀ ਕਿ ਕਿਹਾ ਜਾਂਦਾ ਹੈ ਕਿ sidhu moosewala ਨੂੰ ਸੁਣਨ ਵਾਲੀ ਵੱਡੀ ਗਿਣਤੀ ਦੇ ਵਿੱਚ ਯੂਥ ਹੈ। ਤੇ ਦੋਸਤੋ, ਇਹ ਵੀ ਇੱਕ ਵੱਡਾ ਕਾਰਨ ਹੈ ਕਿ sidhu moosewala ਨੇ ਜਦੋਂ ਦਿੜਵਾ ਦੇ ਵਿੱਚ ਲਾਈਵ ਸ਼ੋਅ ਕੀਤਾ ਸੀ ਤੇ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਸਕਦੇ ਹੋ ਕਿ ਕਿਵੇਂ ਕਿੰਨੀ ਵੱਡੀ ਮਾਤਰਾ ਦੇ ਵਿੱਚ ਯੂਥ ਇਕੱਠਾ ਹੋਇਆ ਸੀ। ਭਾਵੇਂ sidhu moosewala ਇਸ ਵੇਲੇ ਇਸ ਦੁਨੀਆ ਦੇ ਉੱਤੇ ਮੌਜੂਦ ਨਹੀਂ ਹੈ, ਪਰ sidhu moosewala ਨੂੰ ਚਾਹੁਣ ਵਾਲੇ sidhu moosewala ਨੂੰ ਹਜੇ ਵੀ ਓਨਾ ਹੀ ਪਿਆਰ ਕਰਦੇ ਹਨ ਜਿੰਨਾ ਉਸਦੇ ਜੀਂਦਿਆਂ ਹੋਇਆਂ sidhu moosewala ਨੂੰ ਕਰਦੇ ਸਨ।
ਬਹੁਤ ਉਡੀਕ ਕੀਤੀ ਦਿੜਬੇ ਵਾਲਿਓ ਤੁਹਾਡੀ।
ਖੜ ਕੇ ਤਾਂ ਵੇਖੀ ਕਿੰਨੇ ਸੋਹਣੇ ਲੱਗਦੇ। ਦਾ ਲੈਣਾ ਸਵਾਦ ਆ, ਫਿਰ ਤਾਂ ਹੋ ਜਾਓ ਪਿੱਛੇ ਨੂੰ, ਮੇਰੀ ਮੰਨ ਲਓ, ਨਹੀਂ ਫਿਰ ਮਰਜ਼ੀ ਚਲੋ। ਮੈਂ ਦੱਸ ਆਓ ਕਈਆਂ ਦੇ ਤਾਂ ਦਿਲਾਂ ਵਿੱਚ ਰਹਿਣਾ ਆ, ਆਓ ਕਈਆਂ ਦੇ ਤਾਂ ਸਮਝ ਆਉਂਦੇ, ਉਂਝ ਮੇਰਾ ਬਾਲ ਵੀ ਨਹੀਂ ਪੱਟਦੇ, ਐਵੇਂ ਸੜੇ ਖਾਂਦੇ ਰਹਿੰਦੇ।
ਤੇ ਦੋਸਤੋ, ਹੁਣ ਵਾਰੀ ਹੈ ਉਸ ਕਲਾਕਾਰ ਦੇ ਨਾਮ ਦੀ ਜਿਸ ਨੇ ਪੰਜਾਬੀ ਗਾਇਕੀ ਦੇ ਇਤਿਹਾਸ ਦੀ ਅੱਜ ਤੱਕ ਦੀ ਸਭ ਤੋਂ ਵੱਧ ਭੀੜ ਇਕੱਠੀ ਕਰਕੇ ਇੱਕ ਵੱਖਰਾ ਰਿਕਾਰਡ ਕਾਇਮ ਕੀਤਾ ਹੈ। ਤੇ ਆਓ ਕਰਦੇ ਹਾਂ ਉਸ ਨਾਮ ਦਾ ਖੁਲਾਸਾ ਜਿਸ ਨੇ ਆਪਣੇ ਲਾਈਵ ਸ਼ੋਅ ਦੇ ਦੌਰਾਨ ਅੱਜ ਤੱਕ ਦੀ ਸਭ ਤੋਂ ਵੱਧ ਭੀੜ ਇਕੱਠੀ ਕੀਤੀ ਸੀ। ਤੇ ਦੋਸਤੋ, ਉਹ ਨਾਮ ਹੈ ਪੰਜਾਬੀਆਂ ਦਾ ਮਾਣ, ਯਾਨੀ ਕਿ Babbu Maan. ਤੇ ਦੋਸਤੋ, ਮਾਨ ਸਾਹਿਬ ਦੇ ਜਿਸ ਸ਼ੋਅ ਦੇ ਵਿੱਚ ਸਭ ਤੋਂ ਵੱਧ ਦਰਸ਼ਕ ਪਹੁੰਚੇ ਸਨ, ਉਹ ਸ਼ੋਅ ਸੀ ਦਿੜਬੇ ਦਾ ਲਾਈਵ ਸ਼ੋਅ, ਜੋ ਕਿ ਹੋਇਆ ਸੀ ਚੌਦਾਂ ਫਰਵਰੀ ਦੋ ਹਜ਼ਾਰ ਵੀਹ ਨੂੰ। ਤੇ ਇਸ ਲਾਈਵ ਸ਼ੋਅ ਦੇ ਦੌਰਾਨ ਮਾਨ ਸਾਹਿਬ ਨੂੰ ਸੁਣਨ ਦੇ ਲਈ ਪਹੁੰਚੇ ਸਨ ਲਗਭਗ ਪੰਜ ਲੱਖ ਦਸ ਹਜ਼ਾਰ ਦੇ ਕਰੀਬ ਦਰਸ਼ਕ। ਤੇ ਇਸ ਸ਼ੋਅ ਦੇ ਵਿੱਚ ਜਿੱਥੇ ਤੱਕ ਕੈਮਰੇ ਦੀ ਨਜ਼ਰ ਜਾ ਰਹੀ ਸੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਰਾਹੀਂ ਸਿਰ ਹੀ ਸਿਰ ਦਿਖਾਈ ਦੇ ਰਹੇ ਸਨ। ਤੇ ਇਸ ਸ਼ੋਅ ਦੇ ਪ੍ਰਬੰਧਕਾਂ ਨੂੰ ਵੀ ਉਮੀਦ ਤੋਂ ਜ਼ਿਆਦਾ ਕਿਤੇ ਪ੍ਰਬੰਧ ਕਰਨੇ ਪਏ ਸਨ, ਕਿਉਂਕਿ ਦਰਸ਼ਕ ਇੰਨੀ ਭਾਰੀ ਜ਼ਿਆਦਾ ਮਾਤਰਾ ਦੇ ਵਿੱਚ ਪਹੁੰਚ ਚੁੱਕੇ ਸਨ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਮੁਸ਼ਕਲ ਆ ਰਹੀ ਸੀ ਭੀੜ ਨੂੰ ਕੰਟਰੋਲ ਕਰਨ ਦੇ ਵਿੱਚ। ਤੇ ਮਾਨ ਸਾਹਿਬ ਵੱਲੋਂ ਵੀ ਸਟੇਜ ਦੇ ਉੱਤੋਂ ਵਾਰ-ਵਾਰ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਕਿ ਕਿਸੇ ਨੂੰ ਕੋਈ ਵੀ ਧੱਕਾ ਨਾ ਮਾਰੇ, ਪਰ ਦਰਸ਼ਕ ਇੱਕ ਦੂਜੇ ਤੋਂ ਮੋਹਰੇ ਹੋ ਕੇ ਮਾਨ ਸਾਹਿਬ ਦੇ ਕੋਲ ਚਾਹੁੰਦੇ ਸਨ ਪਹੁੰਚਣਾ ਤੇ ਭੀੜ ਇੰਨੀ ਜ਼ਿਆਦਾ ਸੀ ਕਿ ਕਾਬੂ ਦੇ ਵਿੱਚ ਨਹੀਂ ਸੀ ਆ ਰਹੇ। ਪਰ ਫਿਰ ਵੀ ਇਹ ਸ਼ੋਅ ਕਿਸੇ ਨਾ ਕਿਸੇ ਤਰ੍ਹਾਂ ਕੰਪਲੀਟ ਹੋ ਗਿਆ। ਤੇ ਜਦੋਂ ਇਹ ਸ਼ੋਅ ਪੂਰਾ ਕੰਪਲੀਟ ਹੋਇਆ ਤੇ ਕਿਹਾ ਜਾਂਦਾ ਹੈ ਕਿ ਦਿੜਬੇ ਦੀਆਂ ਸੜਕਾਂ ਦੇ ਉੱਤੇ ਲਗਭਗ ਦੋ ਘੰਟੇ ਜਾਮ ਲੱਗਾ ਰਿਹਾ ਤੇ ਇੰਨੇ ਵੱਡੇ ਜਾਮ ਨੂੰ ਕਲੀਅਰ ਕਰਨ ਦੇ ਲਈ ਪ੍ਰਸ਼ਾਸਨ ਨੂੰ ਬਹੁਤ ਮੁਸ਼ੱਕਤ ਕਰਨੀ ਪਈ। ਤੇ ਦੋਸਤੋ, ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਸ਼ੋਅ ਦੇ ਲਈ ਸੜਕ ਦੇ ਉੱਤੇ ਦੋ ਘੰਟੇ ਦੇ ਲਈ ਜਾਮ ਲੱਗ ਗਿਆ ਹੋਵੇ, ਉਸ ਨੂੰ ਦੇਖਣ ਦੇ ਲਈ ਕਿੰਨੀ ਭਾਰੀ ਮਾਤਰਾ ਦੇ ਵਿੱਚ ਦਰਸ਼ਕ ਪਹੁੰਚੇ ਹੋਣਗੇ। ਤੇ ਦੋਸਤੋ, ਪੰਜ ਲੱਖ ਦੀ ਭੀੜ ਇਕੱਠੀ ਕਰਨਾ ਹਰ ਇੱਕ ਕਲਾਕਾਰ ਦੇ ਵੱਸ ਦੀ ਗੱਲ ਨਹੀਂ ਹੁੰਦੀ ਹੈ, ਪਰ ਮਾਨ ਸਾਹਿਬ ਨੇ ਪੰਜਾਬੀ ਗਾਇਕੀ ਦੇ ਇਤਿਹਾਸ ਵਿੱਚ ਇਹ ਕਾਰਨਾਮਾ ਕਰਕੇ ਦਿਖਾ ਦਿੱਤਾ ਹੈ। ਤੇ ਦੋਸਤੋ, ਮਾਨ ਸਾਹਿਬ ਦੇ ਫੈਨਸ ਮਾਨ ਸਾਹਿਬ ਦੇ ਲਈ ਇੰਨੇ ਕੁ ਜ਼ਿਆਦਾ ਕ੍ਰੇਜ਼ੀ ਹਨ ਕਿ ਮਾਨ ਸਾਹਿਬ ਦੇ ਲਈ ਕੁਝ ਵੀ ਕਰ ਸਕਦੇ ਹਨ। ਤੇ ਦੋਸਤੋ, ਮਾਨ ਸਾਹਿਬ ਦਾ ਕਿਤੇ ਵੀ ਕੋਈ ਵੀ ਲਾਈਵ ਸ਼ੋਅ ਹੋਵੇ, ਇਸੇ ਤਰ੍ਹਾਂ ਹੀ ਭੀੜ ਦੇਖਣ ਨੂੰ ਮਿਲਦੀ ਹੈ। ਕੀ ਬੱਚਾ, ਕੀ ਬੁੱਢਾ, ਕੀ ਜਵਾਨ, ਕੀ ਔਰਤ, ਹਰ ਵਰਗ ਮਾਨ ਸਾਹਿਬ ਨੂੰ ਬਹੁਤ ਪਿਆਰ ਕਰਦਾ ਹੈ ਤੇ ਮਾਨ ਸਾਹਿਬ ਦੇ ਕਿਤੇ ਵੀ ਕੋਈ ਵੀ ਲਾਈਵ ਸ਼ੋਅ ਹੋਵੇ, ਇਸੇ ਤਰ੍ਹਾਂ ਹੀ ਮਾਨ ਸਾਹਿਬ ਨੂੰ ਦੇਖਣ ਦੇ ਲਈ ਵੱਡਾ ਇਕੱਠ ਹੁੰਦਾ ਹੈ। ਤੇ ਦੋਸਤੋ, ਇਹ ਤੇ ਸੀ ਵੀਡੀਓ ਪੰਜਾਬ ਦੇ ਟੌਪ ਚਾਰ ਉਹਨਾਂ ਸਿੰਗਰਾਂ ਦੇ ਬਾਰੇ ਜਿਨ੍ਹਾਂ ਨੇ ਆਪਣੇ ਲਾਈਵ ਸ਼ੋਜ਼ ਦੇ ਦੌਰਾਨ ਸਭ ਤੋਂ ਵੱਧ ਭੀੜ ਇਕੱਠੀ ਕਰਕੇ ਪੰਜਾਬੀ ਇਤਿਹਾਸ ਦੇ ਵਿੱਚ ਇੱਕ ਵੱਖਰਾ ਰਿਕਾਰਡ ਬਣਾਇਆ ਹੈ। ਤੇ ਦੋਸਤੋ, ਅਸੀਂ ਵੀ ਇਹ ਕਾਮਨਾ ਕਰਦੇ ਹਾਂ ਕਿ ਇਹਨਾਂ ਸਾਰੇ ਸਿੰਗਰਾਂ ਨੂੰ ਚਾਹੁਣ ਵਾਲਿਆਂ ਦੇ ਵਿੱਚ ਹੋਰ ਵਾਧਾ ਹੋਵੇ। ਤੇ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਦੋਸਤੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਤੱਥ ਗਲਤ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਅਸੀਂ ਜਵਾਬ ਜਰੂਰ ਦੇਵਾਂਗੇ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਜੇਕਰ ਤੁਸੀਂ ਭਵਿੱਖ ਦੇ ਵਿੱਚ ਇੱਦਾਂ ਦੀਆਂ ਹੋਰ ਜਾਣਕਾਰੀਆਂ ਲੈਣੀਆਂ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਅਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚਦੇ ਹੀ ਰਹਿੰਦੇ ਹਾਂ। ਧੰਨਵਾਦ।
ਬਿਜਲੀ ਚਮਕੇ, ਬੱਦਲ ਗਰਜੇ, ਬਾਰਿਸ਼ ਤੇਜ਼ ਤਰਾਰ ਤੂਫਾਨੀ, ਸ਼ੀਤ ਲਹਿਰ ਤੇ ਠੰਡੀਆਂ ਰਾਤਾਂ, ਦਿਲ 'ਚ ਆਉਂਦੀ ਹੈ ਸ਼ੈਤਾਨੀ।
ਬਿਜਲੀ ਕੜਕੇ, ਬੱਦਲ ਗਰਜੇ, ਬਾਰਿਸ਼ ਤੇਜ਼ ਕਰਾਰ ਤੂਫਾਨੀ, ਸ਼ੀਤ ਲਹਿਰ ਵਿੱਚ ਠੰਡੀਆਂ ਰਾਤਾਂ, ਦਿਲ ਵਿੱਚ ਆਉਂਦੀ ਐ ਸ਼ੈਤਾਨੀ।
ਚੜ ਚੜ ਕੇ ਕਾਲੀ ਘਟਾ ਆਉਂਦੀ ਰਹੀ,
ਸਾਰੀ ਰਾਤ ਤੇਰੀ ਯਾਦ ਮੈਨੂੰ ਆਉਂਦੀ ਰਹੀ, ਸਾਰੀ ਰਾਤ ਤੇਰੀ ਯਾਦ ਮੈਨੂੰ ਆਉਂਦੀ ਰਹੀ। ਨੀਂਦਰਾਂ ਨਹੀਂ ਆਉਂਦੀਆਂ ਤੇਰੇ ਬਿਨਾਂ, ਨੀਂਦਰਾਂ ਨਹੀਂ ਆਉਂਦੀਆਂ।
ਕੰਮ ਨੀ ਮੁੱਕਣੇ, ਜਿੰਦ ਮੁੱਕ ਜਾਣੀ, ਆਉਣ ਦਾ ਲਾਰਾ ਲਾ ਕੇ। ਜਾ ਲਿਆ ਓਏ।
ਪਿੱਛੇ ਆਵਾਜ਼ ਆਉਂਦੀ ਆ? ਐ ਕਰ ਦੋ। ਆਉਂਦੀ ਹੈ? ਨਹੀਂ ਨਹੀਂ, ਮੂਹਰੇ ਵਾਲਾ ਤਾਂ ਕਹਿੰਦਾ ਆਉਂਦੀ ਹੈ। ਜਾ ਵੀ ਕਮਲ ਧੂਰੀ, ਜਾਓ ਪਿੱਛੇ ਜਾ, ਤੁਰ ਕੇ ਜਾ ਉੱਥੇ ਜਾ, ਸ਼ਾਬਾਸ਼। ਨਹੀਂ ਨਹੀਂ, ਗੱਲਾਂ ਨਹੀਂ ਕਰਦਾ ਮੈਂ, ਮੈਂ ਤਾਂ ਕੰਮ ਕਰਦਾ, ਗੱਲਾਂ ਦੇ ਨਹੀਂ। ਗੀਤ ਗਾ ਕੇ ਰੁਪਈਏ ਲੈਂਦੇ ਆ। ਚੱਲ ਭਾਜਾ, ਸਾਹ ਨਾ ਚੜਾ ਲਈ, ਹੈਲਪਰ ਲੈ ਜਾ ਨਾਲ। ਕਮਲ ਭਾਰਾ ਥੋੜਾ ਜਿਹਾ। ਆਉਂਦਾ ਆਉਂਦਾ ਛੋਟੇ ਵੀਰ ਆਉਂਦਾ। ਹੁਣ ਐ ਦੱਸਿਓ ਵੀ ਆ ਗਈ। ਖੋਲ ਓਏ, ਇਹ ਟੂਟੀਆਂ ਜਾਂ ਖੋਲ। ਸ਼ਾਬਾਸ਼, ਮਿਲੂਗਾ ਤੈਨੂੰ।